ਤਾਂ ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਦੋਸਤੋ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ ਆਪਣੇ ਚੈਨਲ Punjabi Vloggar Simar ਵਿੱਚ। ਤਾਂ ਲੋ ਜੀ, ਅੱਜ ਅਸੀਂ ਤੁਹਾਡੇ ਵਾਸਤੇ ਘੰਟਾ ਘਰ ਵਾਲਾ ਮਸ਼ਹੂਰ ਫੈਸ਼ਨ ਕਿੰਗ ਲੈ ਕੇ ਹਾਜ਼ਰ ਹੋ ਚੁੱਕੇ ਹਾਂ ਜੀ। ਇਸ ਵੀਡੀਓ ਵਿੱਚ ਤੁਹਾਨੂੰ ਅੱਜ ਅਸੀਂ ਕਰੋਕਰੀ ਔਰ ਪਲੱਸ ਗਿਫਟ ਆਈਟਮਸ ਤੇ ਪਲੱਸ ਬੱਚਿਆਂ ਦੇ ਕੱਪੜੇ, ਸਾਰਾ ਕੁਝ ਮਤਲਬ ਮਿਕਸ ਦੱਸਾਂਗੇ। ਤਾਂ ਜੀ ਵੀਡੀਓ ਵਿੱਚ ਤੁਸੀਂ ਬਣੇ ਰਹੋ, ਵੀਡੀਓ ਨਾ ਸਕਿਪ ਨਾ ਕਰਿਓ ਪਲੀਜ਼। ਔਰ ਹਾਂ, ਮੇਰੀ ਪਿਛਲੀ ਵੀਡੀਓ ਵਿੱਚ ਨਾ ਕੁਝ ਮੈਨੂੰ ਕਾਫੀ ਸਬਸਕ੍ਰਾਈਬਰਸ ਦੇ ਮੈਸੇਜ ਵਗੈਰਾ ਆਏ ਕਿ ਜੀ ਸਾਨੂੰ ਵੀਡੀਓ ਇੰਗਲਿਸ਼ ਵਿੱਚ ਮਤਲਬ ਸੁਣਾਈ ਦੇ ਰਹੀ ਹੈ। ਤਾਂ ਦੇਖੋ ਜੀ, ਇਹ ਪਿੱਛੋਂ ਕੁਝ ਆਟੋਮੈਟਿਕ ਸਿਸਟਮ ਹੈ, ਬਟ ਮੈਂਨੇ ਕੀਤਾ ਸੀਗਾ ਸੈਟਿੰਗ। ਤੁਸੀਂ ਮੈਨੂੰ ਦੱਸਿਓ ਕਮੈਂਟ ਕਰਕੇ ਇਸ ਵੀਡੀਓ ਵਿੱਚ ਵੀ ਕੋਈ ਪ੍ਰੋਬਲਮ ਹੈ ਤਾਂ ਪਲੀਜ਼ ਪਲੀਜ਼ ਤੁਸੀਂ ਜ਼ਰੂਰ ਦੱਸਿਆ ਕਰੋ, ਤੁਹਾਨੂੰ ਕੋਈ ਵੀ ਪ੍ਰੋਬਲਮ ਹੁੰਦੀ, ਕੋਈ ਵੀ ਦਿੱਕਤ ਹੁੰਦੀ ਤਾਂ, ਹੈ ਨਾ ਜੀ। ਤਾਂ ਦੇਖੋ ਜੀ, ਇੱਥੇ ਲੱਗੇ ਆ ਜੀ ਬੱਚਿਆਂ ਦੇ ਕੱਪੜੇ, ਇਸ ਤਰ੍ਹਾਂ ਤੁਹਾਨੂੰ ਪੂਰੇ ਹੈਂਗਰਾਂ ਵਿੱਚ ਟੰਗੇ ਹੋਏ ਮਿਲ ਜਾਣਗੇ। ਕੋਈ ਮਤਲਬ ਤੁਹਾਨੂੰ ਸਾਈਜ਼ ਐ ਨਹੀਂ ਹੈ ਕਿ ਤੁਸੀਂ ਪੁੱਛਣਾ ਪਵੇ ਤੁਹਾਨੂੰ, ਉੱਪਰ ਪੂਰੇ ਸਾਈਜ਼ ਦੇ ਇਹਨਾਂ ਨੇ A4 size sheet ਦੇ ਉੱਪਰ ਪੂਰੇ ਮਤਲਬ ਲਗਾਏ ਹੋਏ ਨੇ ਕਿ ਕਿਹੜੇ ਸਾਈਜ਼ ਦੇ ਕੱਪੜੇ ਕਿੱਥੇ ਹੈ ਤੇ ਕਿਸ ਰੇਂਜ ਵਿੱਚ ਹੈ। ਤਾਂ ਇੱਥੇ ਹੈ ਜੀ ਆ ਜਿਵੇਂ ਮਤਲਬ ਇਹ ਹੋ ਗਏ ਆਪਣੇ 5 ਤੋਂ ਲੈ ਕੇ 12-13 ਸਾਲ ਤੱਕ ਦੇ ਕੁੜੀਆਂ ਦੇ ਜਿਵੇਂ ਮਿਕਸ ਕੱਪੜੇ ਹੈ ਜੀ, ਸਾਰੇ ਕੁੜੀਆਂ ਦੇ ਗਰਲਜ਼ ਕਲੋਥਸ ਹੈ। ਤੇ ਇੱਧਰ ਮਤਲਬ ਸਾਰਾ ਮਿਕਸ ਜਿਹਾ ਹੀ ਹੋਵੇਗਾ ਤੇ ਅਲੱਗ-ਅਲੱਗ ਸਾਰੇ ਡਿਪਾਰਟਮੈਂਟ ਹੈ, ਅਲੱਗ-ਅਲੱਗ ਸੈਕਸ਼ਨ ਹੈ। ਇਸ ਕਰਕੇ ਜਦੋਂ ਤੁਸੀਂ ਘੰਟਾ ਘਰ ਵਾਲੇ ਫੈਸ਼ਨ ਕਿੰਗ ਵਿੱਚ ਆਉਂਗੇ ਤਾਂ ਤੁਹਾਨੂੰ ਆਪਣੇ ਆਪ ਹੀ ਪਤਾ ਲੱਗ ਜਾਵੇਗਾ ਜੀ। ਐਡਰੈਸ ਬਹੁਤ ਹੀ ਜ਼ਿਆਦਾ ਸੌਖਾ ਹੈ, ਤੁਸੀਂ ਲੁਧਿਆਣੇ ਦੇ ਘੰਟਾ ਘਰ ਆਣਾ ਬਸ। ਅਗਰ ਤੁਸੀਂ ਰੇਲਵੇ ਸਟੇਸ਼ਨ ਸਾਈਡ ਤੋਂ ਆ ਰਹੇ ਹੋ ਤਾਂ ਜਸਟ ਖੱਬੇ ਹੱਥ ਪੰਜ ਸੱਤ ਦੁਕਾਨਾਂ ਛੱਡ ਕੇ ਹੀ ਫੈਸ਼ਨ ਕਿੰਗ ਹੈ। ਤਾਂ ਦੇਖੋ ਜੀ, ਇੱਧਰ ਟੌਏ ਸੈਕਸ਼ਨ ਵੀ ਬਹੁਤ ਲੱਗਿਆ ਹੋਇਆ ਏ। ਮਤਲਬ ਆ ਦੇਖੋ ਆਟੋ ਭੂੰਡ ਕਿੰਨਾ ਵਧੀਆ ਏ, ਹੈ ਨਾ। ਤੇ ਇੱਧਰ ਬੱਚਿਆਂ ਦੇ ਆ ਗਏ ਆਪਣਾ ਡੋਲਸ ਵਗੈਰਾ, ਗਿਫਟ ਆਈਟਮਸ ਕਿਸੇ ਨੂੰ ਦੇਣੀਆਂ ਤੁਸੀਂ ਬਰਥਡੇ ਤੇ ਇੱਦਾਂ, ਮਤਲਬ ਕਾਫੀ ਵਧੀਆ ਰੇਂਜ ਵਿੱਚ ਤੁਸੀਂ ਘੱਟ ਰੇਂਜ ਵਿੱਚ ਇੱਥੋਂ ਲੈ ਕੇ ਜਾ ਸਕਦੇ ਹੋ ਜੀ। ਤਾਂ ਇੱਧਰ ਹੈ ਆਪਣਾ ਸੈੱਲ ਵਗੈਰਾ ਨਾਲ ਚੱਲਦੇ ਜਿਹੜੇ ਉਹ ਹੁੰਦੇ ਆਪਣੇ ਕੀ ਖਿਡੌਣੇ ਹੁੰਦੇ। ਤਾਂ ਇੱਧਰ ਕੱਪੜੇ ਟੰਗਣ ਵਾਲਾ ਪੂਰਾ ਸਟੀਲ ਦਾ ਹੈਂਗਰ ਜਿਹਾ ਹੋ ਗਿਆ, ਕੀ ਕਹਿੰਦੇ ਇਹਨੂੰ, ਮਤਲਬ ਸਟੈਂਡ। ਤਾਂ ਆਹ ਦੇਖੋ ਇੱਧਰ ਆਪਣੇ ਡੋਂਗੇ, ਹੌਟ ਕੇਸ ਹੋਏ, ਇਸ ਤੇ ਤੁਸੀਂ ਕੁਛ ਵੀ ਇਸ ਨੂੰ ਯੂਜ਼ ਲੈ ਸਕਦੇ ਹੋ, ਜਿਸ ਤਰ੍ਹਾਂ ਤੁਹਾਨੂੰ ਮਤਲਬ ਤੁਹਾਡੇ ਕੰਮ ਦੀ ਲੱਗੇ ਕਿ ਚੀਜ਼ ਹੈ, ਜਾਂ ਫਿਰ ਕਿਸੇ ਨੂੰ ਗਿਫਟ ਦੇਣਾ ਤਾਂ ਵੀ ਬਹੁਤ ਵਧੀਆ ਏ। ਇਹ ਜੀ 200-300 ਦੀ ਰੇਂਜ ਵਿੱਚ ਆਰਾਮ ਨਾਲ ਤੁਹਾਨੂੰ ਇੱਥੇ ਮਿਲ ਜਾਵੇਗਾ ਜੀ। ਕੁਆਲਿਟੀ ਵਾਈਜ਼ ਬਹੁਤ ਹੀ ਜ਼ਿਆਦਾ ਵਧੀਆ ਏ। ਤਾਂ ਦੇਖੋ ਇੱਧਰ ਇਹ ਸਾਰਾ ਸਮਾਨ ਇੱਥੇ ਤੁਹਾਨੂੰ ਰਸੋਈ ਦੇ ਸਮਾਨ ਨਾਲ ਰਿਲੇਟਡ ਹੀ ਮਿਲੇਗਾ। ਦੇਖੋ ਪੂਰੇ ਇੱਦਾਂ ਮਤਲਬ ਆ ਸੈੱਟਾਂ ਦੇ ਸੈੱਟ ਲੱਗੇ ਹੋਏ ਨੇ, ਚਾਹੇ ਤੁਸੀਂ ਤਿੰਨ ਲੈ ਸਕਦੇ ਹੋ, ਸਿੰਗਲ ਲੈ ਸਕਦੇ ਹੋ। ਤਾਂ ਇੱਧਰ ਜਿਮ ਵਾਲੀਆਂ ਵਾਟਰ ਬੋਟਲਸ ਹੁੰਦੀਆਂ, ਉਹ ਵਾਲੀਆਂ ਏ। ਤਾਂ ਇੱਧਰ ਹੈ ਜੀ ਆਪਣੇ ਫੋਕ ਵਗੈਰਾ, ਇਹ ਬੜੇ ਕੋਪਰ ਜਿਹੇ ਸ਼ੇਡ ਵਿੱਚ ਸੀਗੇ। ਤਾਂ ਜੀ ਉੱਪਰ ਹੈ ਸਟੀਲ ਦੇ ਭਾਂਡਿਆਂ ਦਾ ਮਟੀਰੀਅਲ ਸਾਰਾ।
ਜਿਵੇਂ ਇਹਦੇ ਵਿੱਚ ਤੁਸੀਂ ਮਤਲਬ ਚਾਹ ਵਗੈਰਾ ਰੱਖੋ ਗਰਮ, ਦੁੱਧ ਰੱਖੋ ਗਰਮ, ਜਾਂ ਫਿਰ ਠੰਡਾ ਪਾਣੀ ਰੱਖੋ। ਆ ਇੱਧਰ ਦੇਖੋ, ਪਾਣੀ ਦੀਆਂ ਬੋਤਲਾਂ ਏ, ਫਰਿੱਜ ਦੀਆਂ, ਮਤਲਬ ਵਧੀਆ ਕੁਆਲਿਟੀ ਵਾਲਾ ਸਮਾਨ ਹੈ ਜੀ। ਤਾਂ ਦੇਖੋ ਇੱਧਰ ਤੁਹਾਨੂੰ ਸਾਈਜ਼, ਇੱਥੇ ਤੁਹਾਨੂੰ ਛੋਟੇ ਵੱਡੇ 1 ਲੀਟਰ, 2 ਲੀਟਰ ਦੀ ਆਰਾਮ ਨਾਲ ਮਿਲ ਜਾਵੇਗੀ। ਤਾਂ ਦੇਖੋ ਪੂਰਾ ਮਤਲਬ ਡਿਜ਼ਾਈਨ ਕਿੰਨੇ ਜ਼ਿਆਦਾ ਸੋਹਣੇ ਸੋਹਣੇ ਹੈ ਬੋਤਲਾਂ ਦੇ। ਤਾਂ ਉੱਪਰ ਇੱਧਰ ਆ ਗਏ ਜੀ ਅਸੀਂ, ਇੱਧਰ ਹੈ ਜੀ ਬੱਚਿਆਂ ਦੇ ਆ ਜਿਹੜੇ ਕੱਪ ਹੁੰਦੇ ਬੜੇ ਵਧੀਆ ਵਧੀਆ ਫੈਂਸੀ, ਮਤਲਬ ਇਹ ਉਹੀ ਆਪਣਾ 40-50 ਰੁਪਏ ਦੀ ਇੱਦਾਂ ਰੇਂਜ ਵਿੱਚ ਹੈ ਜੀ। ਤਾਂ ਦੇਖੋ ਆਹ ਸੀਗਾ I think 40 rupees ਦਾ ਇਹ। ਮੈਂ ਲੈ ਕੇ ਆਉਂਦੀ ਹਾਂ ਆਪਣੀ ਬੇਟੀ ਨੂੰ ਇੱਦਾਂ, ਫਿਰ ਬੱਚੇ ਥੋੜ੍ਹਾ ਕੱਪ ਵਧੀਆ ਹੋਵੇ ਨਾ ਤਾਂ ਫਿਰ ਦੁੱਧ ਵਗੈਰਾ ਪੀ ਲੈਂਦੇ ਨੇ, ਨਹੀਂ ਤਾਂ ਅੱਜ ਕੱਲ੍ਹ ਦੇ ਬੱਚੇ ਤੁਹਾਨੂੰ ਪਤਾ ਹੀ ਹੈ ਨਖਰੇ ਹੀ ਕਰਦੇ ਨੇ ਦੁੱਧ ਪੀਣੇ ਨੂੰ। ਤਾਂ ਇੱਦਾਂ ਥੋੜ੍ਹੀਆਂ ਉਹਨਾਂ ਸਾਹਮਣੇ ਤੁਸੀਂ ਇੱਦਾਂ ਥੋੜ੍ਹੇ ਫੈਂਸੀ ਕੱਪ ਵਗੈਰਾ ਦਾ ਲਾਲਚ ਦਊਂਗੇ ਨਾ, ਫਿਰ ਉਹ ਬੜੇ ਸ਼ੌਂਕ ਨਾਲ ਦੁੱਧ ਪੀਂਦੇ ਨੇ, ਚਾਹੇ ਇਹਦੇ ਵਿੱਚ ਉਹ ਕੁਛ ਵੀ ਆਪਣਾ ਮਤਲਬ ਇੱਦਾਂ ਉਹਨਾਂ ਨੂੰ ਹੁੰਦਾ ਹੈ ਕਿ ਹਾਂ ਇਹ ਮੇਰਾ ਕੱਪ ਹੈ, ਹੈ ਨਾ। ਤਾਂ ਇੱਥੇ ਤੇ ਤੁਸੀਂ ਜਿੰਨੇ ਮਰਜ਼ੀ ਲੈ ਕੇ ਜਾ ਸਕਦੇ ਹੋ। ਤਾਂ ਆਹ ਦੇਖੋ ਬੋਤਲ ਦਾ ਡਿਜ਼ਾਈਨ ਕਿੰਨਾ ਸੋਹਣਾ ਹੈ, ਵੱਡੀ ਮੋਟਕੀ ਜਿਹੀ ਬੋਤਲ ਹੈ। ਤਾਂ ਇੱਧਰ ਆਪਣੇ ਕੌਫੀ ਮੱਗ ਹੋ ਗਏ, ਆਪਣੇ ਕੁਝ ਵੀ ਦੁੱਧ ਵਾਲੇ ਮੱਗ ਹੈ, ਕੱਪ ਹੈ। ਇੱਧਰ ਹੈ ਜੀ ਆਪਣਾ ਸਾਰਾ ਸਿੱਪਰ ਹੈ। ਤਾਂ ਦੇਖੋ ਕਿੰਨੇ ਸੋਹਣੇ ਸਿੱਪਰਾਂ ਦੇ ਡਿਜ਼ਾਈਨ ਦੇਖੋ ਆ ਕਿੰਨੇ ਸੋਹਣੇ ਹੈ, ਤੇ ਰੇਟ ਮੈਂ ਤੁਹਾਨੂੰ ਇਸਦਾ ਦੱਸ ਹੀ ਦਿੱਤਾ ਏ। ਆ ਕਾਫੀ ਸ਼ੇਡਸ ਵਿੱਚ ਆ, ਦੇਖੋ ਉੱਪਰ ਵੀ ਮਤਲਬ ਬੱਚੇ ਬੜੇ ਸ਼ੌਂਕ ਨਾਲ ਲੈਂਦੇ ਨੇ ਇੱਦਾਂ ਦੀਆਂ ਚੀਜ਼ਾਂ, ਤੇ ਇਸ ਮਤਲਬ ਚੀਜ਼ਾਂ ਦੇ ਲਾਲਚ ਵਿੱਚ ਨਾ ਫਿਰ ਉਹ ਆਪਣਾ ਥੋੜ੍ਹਾ ਜਿਹੜੀ ਪੀਣੇ ਵਾਲੀਆਂ ਚੀਜ਼ਾਂ ਅਵੋਇਡ ਕਰਦੇ, ਜਿਵੇਂ ਮੰਨ ਲਓ ਦੁੱਧ ਵਗੈਰਾ ਹੋਇਆ, ਜੂਸ ਵਗੈਰਾ ਹੋਇਆ, ਤਾਂ ਉਹ ਇੱਦਾਂ ਦੇ ਲਾਲਚ ਵਿੱਚ ਆ ਕੇ ਪੀ ਲੈਂਦੇ ਨੇ। ਤਾਂ ਦੇਖੋ ਪੂਰਾ ਸਮਾਨ ਤੁਹਾਨੂੰ ਇੱਥੇ ਲੱਗਿਆ ਹੋਇਆ ਮਿਲ ਜਾਵੇਗਾ। ਆ ਇੱਦਾਂ ਡੋਂਗੇ ਹੋਏ, ਇਸ ਨੂੰ ਤੁਸੀਂ ਕੁਕਿੰਗ ਵਾਸਤੇ ਵੀ ਯੂਜ਼ ਕਰ ਸਕਦੇ ਹੋ ਗੈਸ ਤੇ, ਮਤਲਬ ਤੁਸੀਂ ਅਗਰ ਸਿੰਗਲ ਪਰਸਨ ਹੈ ਤਾਂ ਫਿਰ ਕੁਝ ਬਣਾਉਣਾ ਹੋਵੇ ਤਾਂ ਬਹੁਤ ਵਧੀਆ ਆਪਸ਼ਨ ਹੈ ਤੁਹਾਡੇ ਵਾਸਤੇ। ਤਾਂ ਇੱਧਰ ਦੇਖੋ ਆ ਪੌਪਕੌਰਨ ਵਾਲੇ ਆ ਹੋਏ ਡੱਬੇ ਆਪਣੇ ਕੀ, ਤਾਂ ਦੇਖੋ ਕਿੰਨੇ ਸੋਹਣੇ ਸੋਹਣੇ ਡਿਜ਼ਾਈਨ ਹੈ, ਮਲਟੀ ਜਿਹੇ ਕਲਰ ਦੇ ਆ। ਇਸ ਨੂੰ ਤੁਸੀਂ ਐਜ਼ ਏ ਮਤਲਬ ਜ਼ਰੂਰੀ ਨਹੀਂ ਇਹਦੇ ਵਿੱਚ ਤੁਸੀਂ ਪੌਪਕੌਰਨ ਹੀ ਪਾਣੇ, ਕੁਝ ਹੋਰ ਆਪਣਾ ਵੀ ਰੱਖ ਸਕਦੇ ਹੋ। ਤਾਂ ਇੱਧਰ ਆ ਗਏ ਜੀ ਆਪਣੇ ਡਿਊਟੀਆਂ ਵਾਲਿਆਂ ਦੇ ਟਿਫਨ ਆ। ਦੇਖੋ ਤਿੰਨ, ਜਿਵੇਂ ਥੱਲੇ ਰੋਟੀ ਵਾਲਾ ਹੁੰਦਾ ਤੇ ਉੱਪਰ ਦੋ ਟਿਫਨ, ਦਹੀਂ ਔਰ ਸਬਜ਼ੀ ਨੂੰ ਜਾਂ ਫਿਰ ਸਲਾਦ ਪਾ ਲਓ ਤੁਸੀਂ। ਤਾਂ ਇੱਥੇ ਤੁਹਾਨੂੰ ਘੱਟ ਰੇਂਜ ਵਿੱਚ ਵੀ ਮਿਲਣਗੇ ਤੇ ਵੱਧ ਰੇਂਜ ਵਿੱਚ ਵੀ ਮਿਲਣਗੇ। ਤਾਂ ਦੇਖੋ ਆ ਇੱਦਾਂ ਪੂਰਾ ਮਤਲਬ ਜਿੱਪ ਵਾਲੇ ਸੀਗਾ, ਆ ਕਵਰ ਵੀ ਨਾਲ ਹੀ, ਮਤਲਬ ਇਹ ਸਹੀ ਰਹਿੰਦੇ ਇੱਧਰ ਨਾ, ਇਹ ਡਿਊਟੀ ਵਾਲਿਆਂ ਵਾਸਤੇ ਵਧੀਆ ਰਹਿੰਦੇ ਆ ਵਾਲੇ ਟਿਫਨ। ਤਾਂ ਦੇਖੋ ਜੀ ਇੱਥੇ ਜਿਹੜਾ ਰਸੋਈ ਦਾ ਸਮਾਨ ਹੈ ਸਾਰਾ ਤੁਹਾਨੂੰ A to Z ਸਾਰਾ ਮਿਲੇਗਾ। ਆ ਇੱਥੇ ਸਟੀਲ ਦਾ ਚਿੱਲੀ ਕਟਰ ਸੀਗਾ ਤੇ ਸਾਰਾ ਆਪਣਾ ਮਤਲਬ ਰਸੋਈ ਦਾ ਜਿਹੜਾ ਵਧੀਆ ਸਮਾਨ ਹੈ ਉਹ ਤੁਹਾਨੂੰ ਇੱਥੇ ਹਰੇਕ ਆਈਟਮ ਅਵੇਲੇਬਲ ਹੋ ਜਾਵੇਗੀ ਜੀ। ਆ ਜਿਵੇਂ ਚੋਪਰ ਰੱਖੇ ਹੋਏ ਨੇ, ਘੱਟ ਰੇਂਜ ਵਿੱਚ ਵੀ ਹੈ, ਵੱਧ ਰੇਂਜ ਵਿੱਚ ਵੀ ਹੈ। ਤਾਂ ਇੱਧਰ ਆ ਗਏ ਜੀ ਆਪਣੇ ਆ ਜਿਵੇਂ ਬਿਸਕਿਟ, ਨਮਕੀਨ ਵਗੈਰਾ ਪਾਉਣ ਵਾਸਤੇ ਪਲੇਟਾਂ। ਆਹ ਆਪਣੇ ਆ ਗਏ ਇੱਧਰ ਮਸਾਲਿਆਂ ਦੇ, ਦਾਲਾਂ ਦੇ ਪਾਉਣ ਵਾਸਤੇ ਡੱਬੇ, ਪੂਰੇ ਸੈੱਟਾਂ ਦੇ ਸੈੱਟ ਬਣੇ ਹੋਏ ਨੇ। ਕਲਰ ਵੀ ਕਾਫੀ ਜ਼ਿਆਦਾ ਏ। ਤਾਂ ਇੱਧਰ ਪਿੱਛੇ ਜਾਓਗੇ ਤੁਸੀਂ ਤਾਂ ਉੱਧਰ ਤੁਹਾਨੂੰ ਸਾਰਾ ਮਤਲਬ ਜਿਵੇਂ ਪੋਚਿਆਂ ਦਾ ਸਮਾਨ ਹੈ, ਆਪਣਾ ਟੇਬਲ ਵਗੈਰਾ ਏ ਵਧੀਆ ਕੁਆਲਿਟੀ ਦਾ। ਔਰ ਇੱਧਰ ਆਪਣੇ ਸਾਰੇ ਤੁਹਾਨੂੰ ਇਸ ਤਰ੍ਹਾਂ ਦੇ ਛੋਟੇ ਸਟੂਲ ਹੋਏ। ਤਾਂ ਇੱਧਰ ਆ ਦੇਖੋ ਕੱਪ ਕਿੰਨੇ, ਸੌਰੀ, ਗਲਾਸ ਕੋਲਡ ਡਰਿੰਕ ਵਾਲੇ ਜਾਂ ਫਿਰ ਜੂਸ ਵਾਲੇ ਕਿੰਨੇ ਜ਼ਿਆਦਾ ਸੋਹਣੇ ਸੋਹਣੇ ਆ। ਤਾਂ ਪਿੱਛੇ ਸਾਰਾ ਮਤਲਬ ਕੁੱਕਰ ਵਗੈਰਾ, ਪਤੀਲੇ, ਭਾਂਡਾ, ਠੀਕਰਾ, ਜੋ ਵੀ ਤੁਸੀਂ ਲੈਣਾ ਉਹ ਤੁਸੀਂ ਇੱਥੇ ਆ ਕੇ ਲੈ ਸਕਦੇ ਹੋ ਜੀ। ਤਾਂ ਇੱਧਰ ਦੇਖੋ ਆ ਭੋਜਨ ਥਾਲ ਹੋਣੇ, ਅੱਜ ਕੱਲ੍ਹ ਇਸ ਤਰ੍ਹਾਂ ਦੇ ਬੜੇ ਚੱਲਦੇ ਨੇ, ਆ ਵਾਈਟ ਕਲਰ ਦੇ ਕਾਫੀ ਮਤਲਬ ਅੱਜ ਕੱਲ੍ਹ ਕਿਉਂਕਿ ਨਵੇਂ ਟ੍ਰੈਂਡ ਦੇ ਹਿਸਾਬ ਨਾਲ ਚੀਜ਼ਾਂ ਬਦਲਦੀਆਂ ਹੀ ਰਹਿੰਦੀਆਂ ਨੇ। ਤਾਂ ਇੱਧਰ ਆਪਣਾ ਪਲਾਸਟਿਕ ਦੇ ਡੱਬੇ ਵਗੈਰਾ ਆ ਗਏ। ਆ ਦੇਖੋ ਆ ਕਿੰਨਾ ਸੋਹਣਾ, ਆ ਕੀ ਹੈ, ਸਾਬਣਦਾਨੀ ਹੈ ਇੰਨੀ ਸੋਹਣੀ। ਤਾਂ ਦੇਖੋ ਬਾਥਰੂਮ 'ਚ ਰੱਖੇ ਹੋਏ ਕਿੰਨਾ ਵਧੀਆ ਲੱਗੇਗਾ। ਸਾਬਣਦਾਨੀ ਤਾਂ ਮੈਨੂੰ ਲੱਗਦੀ ਨਹੀਂ ਹੈ, ਪਤਾ ਨਹੀਂ, ਤੁਸੀਂ ਮੈਨੂੰ ਕਮੈਂਟ ਕਰਕੇ ਦੱਸਿਓ ਕੀ ਹੈ ਇਹ। ਤਾਂ ਚਲੋ ਇੱਧਰ ਆ ਗਏ ਜੀ ਆਪਣੇ ਪੀੜ੍ਹੀਆਂ ਦੇ ਉਹ ਇਹ ਮਤਲਬ ਪੀੜ੍ਹੀਆਂ ਉੱਚੀਆਂ ਨੀਵੀਆਂ, ਜਿਹੜੀ ਮਰਜ਼ੀ ਤੁਸੀਂ ਇੱਥੋਂ ਲੈ ਸਕਦੇ ਹੋ। ਤਾਂ ਇੱਧਰ ਬੱਚਿਆਂ ਦੇ ਟਿਫਨ ਆ ਗਏ। ਬੱਚਿਆਂ ਦੇ ਟਿਫਨ ਇੱਥੇ ਬਹੁਤ ਹੀ ਜ਼ਿਆਦਾ ਮਤਲਬ ਸਸਤੇ ਵੀ ਹੈ, ਮਹਿੰਗੇ ਵੀ ਹੈ, ਰੰਗ ਬਰੰਗੇ ਸਾਰੇ। ਦੇਖੋ ਸਟੀਲ ਦੀਆਂ ਡੱਬੀਆਂ ਏ, ਤਾਂ ਪੂਰਾ ਮਤਲਬ ਕਾਫੀ ਸੋਹਣਾ ਸਮਾਨ ਲੱਗਦਾ ਹੈ ਜੀ ਇੱਦਾਂ। ਤੇ ਇੱਕ ਇੱਥੇ ਆਉਣ ਦਾ ਫਾਇਦਾ ਇਹ ਵੀ ਹੈ ਕਿ ਤੁਹਾਨੂੰ ਘੱਟ ਵੱਧ ਕਰਨ ਦਾ ਕੋਈ ਚੱਕਰ ਨਹੀਂ ਹੈ। ਤੁਸੀਂ ਆਪਣੇ ਜੇਬ ਦੇ ਅਕੋਰਡਿੰਗ, ਬਜਟ ਦੇ ਅਕੋਰਡਿੰਗ ਸਾਰਾ ਕੁਝ ਇੱਥੋਂ ਲੈ ਸਕਦੇ ਹੋ, ਜਿਵੇਂ ਤੁਹਾਡੀ ਮਤਲਬ ਬਜਟ ਦੇ ਹਿਸਾਬ ਨਾਲ ਹੈ ਨਾ। ਚਾਹੇ ਤੁਸੀਂ ਇੱਦਾਂ ਸਮਾਨ ਦੇਖ ਕੇ ਰੱਖ ਵੀ ਸਕਦੇ ਹੋ, ਕੋਈ ਚੱਕਰ ਨਹੀਂ ਹੈ। ਜਿਹੜੀ ਚੀਜ਼ ਤੁਹਾਨੂੰ ਪਸੰਦ ਆਉਂਦੀ ਉਹ ਤੁਸੀਂ ਲੈ ਸਕਦੇ ਹੋ ਸਾਰਾ ਕੁਝ। ਮਤਲਬ ਕਹਿਣ ਤੋਂ ਭਾਵ ਕਿ ਲੁਧਿਆਣੇ ਦੇ ਫੈਸ਼ਨ ਕਿੰਗ ਵਿੱਚ ਤੁਹਾਨੂੰ ਇੱਕੋ ਛੱਤ ਥੱਲੇ ਸਾਰਾ ਸਮਾਨ ਅਵੇਲੇਬਲ ਹੋ ਜਾਵੇਗਾ ਜੀ। ਰਸੋਈ ਦੇ ਸਮਾਨ ਤੋਂ ਲੈ ਕੇ ਜੁੱਤੀਆਂ, ਕੱਪੜੇ, ਮਨਿਆਰੀ ਦਾ, ਚਾਦਰਾਂ, ਪਰਦੇ, ਸਾੜੀਆਂ, ਲਹਿੰਗੇ, ਰੈਡੀਮੇਡ ਕੱਪੜੇ, ਬੱਚਿਆਂ ਦੇ ਕੱਪੜੇ, ਜੈਂਟਸ ਕੱਪੜੇ, ਜੈਂਟਸ ਫੁੱਟਵੇਅਰ, ਬੱਚਿਆਂ ਦੇ ਫੁੱਟਵੇਅਰ, ਜੋ ਇੱਕ ਮਤਲਬ ਤੁਹਾਨੂੰ ਸਾਰੀ ਮਾਰਕੀਟ ਵਿੱਚ ਸਮਾਨ ਮਿਲਦਾ ਏ, ਉਹ ਤੁਹਾਨੂੰ ਇਕੱਲੇ ਫੈਸ਼ਨ ਕਿੰਗ ਵਿੱਚ ਹੀ ਮਿਲੇਗਾ। ਤੇ ਇੱਥੇ ਗਾਊਨਸ ਦੇ ਰੇਟ ਬਹੁਤ ਜ਼ਿਆਦਾ ਵਧੀਆ ਏ ਤੇ ਮੈਂ ਕਾਫੀ ਵੀਡੀਓਜ਼ ਪਾਈਆਂ ਨੇ ਇੱਥੇ ਦੀਆਂ, ਤਾਂ ਤੁਸੀਂ ਪਲੀਜ਼ ਵੀਡੀਓ ਨੂੰ ਦੇਖਿਆ ਕਰੋ। ਹੁਣ ਅੱਗੇ ਵਿਆਹਾਂ ਦੇ ਸੀਜ਼ਨ ਆ ਰਹੇ ਨੇ ਤੇ ਤੁਹਾਨੂੰ ਜਿਵੇਂ ਲੱਗ ਰਿਹਾ ਹੋਵੇ ਕਿ ਅਸੀਂ ਜੀ ਕੁਝ ਲੈਣਾ ਏ ਇੱਦਾਂ ਗਾਊਨ ਵਗੈਰਾ, ਤਾਂ ਤੁਸੀਂ ਲੁਧਿਆਣੇ ਦੇ ਫੈਸ਼ਨ ਕਿੰਗ ਵਿੱਚ ਆ ਸਕਦੇ ਹੋ। ਤਾਂ ਦੇਖੋ ਜੀ, ਹੁਣ ਤੁਸੀਂ ਕਰੋ ਸਮਾਨ ਇੰਜੋਏ। ਮੈਂ ਲਗਾ ਦਿੰਦੀ ਹਾਂ ਵੀਡੀਓ ਵਿੱਚ ਮਿਊਜ਼ਿਕ। ਤਾਂ ਹਾਂ, ਕਮੈਂਟ ਕਰਕੇ ਜ਼ਰੂਰ ਦੱਸਿਓ ਤੁਹਾਨੂੰ ਮੇਰੀ ਕਿਹੜੀ ਲੈਂਗੁਏਜ ਵਿੱਚ ਵੀਡੀਓ ਸੁਣਾਈ ਦਿੰਦੀ ਹੈ। ਵੈਸੇ ਮੈਂ ਪੰਜਾਬੀ ਵਿੱਚ ਹੀ ਸਾਰੀ ਵੀਡੀਓ ਟਰਾਂਸਲੇਟ ਕਰਦੀ ਹੈ। YouTube ਵਾਲੇ ਪਤਾ ਨਹੀਂ ਕੀ ਕਰਦੇ ਨੇ, ਇਹਨਾਂ ਨੇ ਇੰਗਲਿਸ਼ ਵਿੱਚ ਹੀ ਕਰਤਾ। ਇਹ ਹੋ ਜਾਂਦਾ ਕਈ ਵਾਰ ਪ੍ਰੋਬਲਮ ਆ ਜਾਂਦੀ। ਚਲੋ ਕੋਈ ਨਹੀਂ। ਆਹ ਦੇਖੋ, ਆ ਕਿੰਨਾ ਖਤਰਨਾਕ ਹੈ ਦੰਦਾਂ ਜੇ ਵਾਲਾ। ਤਾਂ ਚਲੋ ਜੀ, ਹੁਣ ਤੁਸੀਂ ਕਰੋ ਵੀਡੀਓ ਇੰਜੋਏ।